ਸੋ ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਟਾਈਮ ਹੋ ਗਿਆ ਕਾਫੀ, ਸ਼ਾਇਦ 12:30 ਦਾ ਟਾਈਮ ਹੋਇਆ ਪਿਆ ਵਾ ਤੇ ਮੈਂ ਤੇ ਗਗਨਾ ਜਾਵਾਂਗੇ ਬਾਈਕ ਤੇ, ਮਾਝੇ ਚੱਲਦੇ ਆ ਤੇ ਜਾਣਾ ਸੀ ਗੱਡੀਆਂ ਦੇ ਕੰਮ ਤੇ ਮਿਲਦੇ ਆ ਤੁਹਾਨੂੰ ਆਪਾਂ ਮਾਝੇ, ਮਿਲਾਵਾਂਗੇ ਉੱਥੇ ਘੈਂਟ ਘੈਂਟ ਬੰਦੇ। ਸੋ ਚਲੋ, ਮੈਂ ਕਾਰਡ ਰਹਿ ਗਿਆ ਸੀ ਤੇ ਉਹ ਵਾਪਸੀ ਕਾਰਡ ਕੱਢਣ ਆ ਗਏ ਸੀਗੇ ਤੇ ਆਪਾਂ ਇੱਕ ਵਾਰੀ ਤਾਂ ਤੁਰ ਪਏ ਸੀਗੇ ਤੇ ਕਾਰਡ ਪਿਆ ਮਿਲ ਤੇ ਹੁਣ ਆਪਾਂ ਚੱਲਦੇ ਆਂ। ਲੈਣਾ ਵਾ, ਲੈ ਕੇ ਗਏ ਸੀ ਕੋਈ ਤਾਂ ਵੱਡੇ ਤਾਇਆ ਜੀ ਹੁਣੀ ਤੇ ਫਿਰ ਜਾਵਾਂਗੇ। ਹਾਂਜੀ, ਆਪਾਂ ਪਹੁੰਚ ਗਏ HDFC bank ਤੇ ਚਲੋ ਚੱਲਦੇ ਆਂ ਆਪਾਂ ਅੰਦਰ। ਹਾਂਜੀ ਮਿੱਤਰੋ, ਆਪਾਂ HDFC bank ਤੋਂ ਤੁਰ ਪਏ ਆਂ, ਹੁਣ ਜਾਂਦੇ ਆਂ ਮਾਝੇ ਨੂੰ। ਆਪਣੇ ਕੋਲ ਆ ਗਿਆ ਸਪਲੈਂਡਰ ਤੇ ਬੰਦੇ, ਇੱਕ ਗਗਨੀ ਆਪਣਾ ਚਲਾ ਰਿਹਾ ਵਾ ਮੋਟਰਸਾਈਕਲ। ਇਹ ਮਖੂ ਤੇ ਮਖੂ ਦਾ ਕੰਮ ਹੈਗਾ ਐਸਾ ਵੈਸਾ ਹੀ ਤੇ ਕਰਕੇ ਫਾਟਕ ਪਾਰ ਤੇ ਖਿੱਚਦੇ ਆ ਹੁਣ ਆਪਾਂ। ਇੱਧਰ ਲੱਗੀ ਪਈ। ਹਾਂਜੀ ਮਿੱਤਰੋ, ਉਧਰ ਦੀ ਜਾਂਦੇ ਸੀ ਤੇ ਨਹਿਰੇ ਨਹਿਰ ਉਧਰ ਲੱਗਾ ਸੀ ਨਾਕਾ ਤੇ ਗਗਨੀ ਨੇ ਦਿੱਤਾ ਭਜਾ ਉਧਰੋਂ ਵਾਪਸੀ। ਤੇ ਆਪਾਂ ਹੁਣ ਫਾਈਨਲੀ ਇੱਧਰ ਦੀ ਕੱਢ ਲਿਆ ਸੀਗਾ, ਨਹਿਰ ਦੇ ਸਾਈਡ ਸਾਈਡ ਦੀ ਦਿਖਾਉਂਦੇ ਤੁਹਾਨੂੰ। ਇਹ ਰਸਤਾ ਜਦੋਂ ਆਪਾਂ ਮੁੜੀਦਾ ਵਾ ਹੈੜ ਨੂੰ ਤੇ ਉੱਥੋਂ ਥੋੜ੍ਹਾ ਜਿਹਾ ਗਾਂਹ ਜਾ ਕੇ, ਕੋਠੀ ਸਾਈਡ ਥੋੜ੍ਹਾ ਜਿਹਾ ਗਾਂਹ ਜਾ ਕੇ ਤੇ ਖੱਬੇ ਹੱਥ ਹੀ ਰਸਤਾ ਮੁੜਦਾ ਉਧਰੋਂ ਆਉਂਦਿਆਂ। ਤੇ ਉਧਰ ਨਾਲ ਨਾਲ ਆ ਕੇ ਤੇ ਉਹਨੇ ਚੜ੍ਹ ਜਾਣਾ ਸਿੱਧਾ ਇੱਥੇ ਆ ਕੇ। ਆਹ ਦੇਖ ਲਓ ਜੀ, ਗੁਰਦੁਆਰਾ ਸਾਹਿਬ। ਫਾਈਨਲੀ ਹਰੀਕੇ ਤੇ ਆਪਾਂ ਬਾਈਪਾਸ ਨਹੀਂ ਗਏ, ਇੱਧਰ ਦੀ ਆਏ ਸੀਗੇ ਤੇ ਵੜ ਗਏ ਆਂ ਸ਼ਹਿਰ ਦੇ ਵਿੱਚ ਲੈਫਟ ਸਾਈਡ ਭਿੱਖੀਵਿੰਡ ਨੂੰ। ਕਹਿੰਦੇ ਕਿਹੜਾ ਮੋੜ ਆ ਗਿਆ? ਕਹਿੰਦੇ ਪੱਟੀ ਵਾਲਾ ਮੋੜ ਆ ਗਿਆ ਇਹ। ਜੂਸ ਤੇ ਇੱਥੇ ਰੁਕ ਕੇ ਤੇ ਜੂਸ ਪੀਂਦੇ ਆ। ਤੇਹ ਲੱਗ ਗਈ ਕਾਫੀ ਸਫ਼ਰ। ਬਣਾਈ ਜਾਂਦਾ ਵੀਰ ਜੂਸ ਗੰਨੇ ਦਾ। ਮੁੰਡੇ ਨੇ ਭਜਾ ਭਜਾ ਮੋਟਰਸਾਈਕਲ ਤੇ ਲਹੂ ਪੀ ਲਿਆ ਪੂਰਾ ਤੇ ਤੇਲ ਦੀ ਆ ਗਈ ਕਮੀ। ਹੁਣ ਤੇਲ ਲੱਗੇ ਆਂ ਹੋਰ ਪਵਾਉਣ, ਪੰਪ ਤੇ ਖੜ੍ਹੇ ਆਂ ਤੇ ਤੇਲ ਹੋਰ ਪਵਾਉਣ ਲੱਗੇ ਹੁਣ ਅਸੀਂ। ਭਜਾਇਆ ਜ਼ਿਆਦਾ ਸੀ ਇਹਨੇ। ਫਾਈਨਲੀ ਭਿੱਖੀਵਿੰਡ ਆ ਗਏ ਸੀ ਤੇ ਆਪਾਂ ਭਿੱਖੀਵਿੰਡ ਨੂੰ ਨਹੀਂ ਜਾਣਾ। ਭਿੱਖੀਵਿੰਡ ਰਹਿ ਗਿਆ 2 ਕਿਲੋਮੀਟਰ ਅੱਗੇ ਤੇ ਆਪਾਂ ਬਾਹਰੇ ਬਾਹਰ ਕੱਢ ਲਿਆ ਮੋਟਰਸਾਈਕਲ ਤੇ ਸਿੱਧਾ ਜਾਵਾਂਗੇ ਇੱਧਰ ਦੀ ਗੱਡੀਆਂ ਕੋਲੇ। ਹਾਂਜੀ, ਗਗਨੇ ਨੇ ਬਣਾ ਲਿਆ ਪਲਾਨ, ਕਹਿੰਦਾ ਚਾਚੂ ਆਪਾਂ ਜਾਣਾ ਵਾ ਸੋਹਰ ਸਿੰਘ ਤੇ ਆਪਾਂ ਫਿਰ ਸੋਹਰ ਸਿੰਘ ਨੂੰ ਮੋਟਰਸਾਈਕਲ ਲਿਆ ਮੋੜ ਤੇ ਇੱਥੇ ਗੁਰਦੁਆਰਾ ਸਾਹਿਬ ਬਹੁਤ ਜ਼ਿਆਦਾ ਵੱਡੇ ਵੱਡੇ ਆ।
391।
ਤੇ ਮੈਂ ਆ ਗਿਆ ਆਪਦੇ ਪਾਪਾ ਜੀ ਕੋਲੇ। ਪਾਪਾ ਜੀ, ਸਤਿ ਸ਼੍ਰੀ ਅਕਾਲ। ਡਾਕੂ ਸਾਹਿਬ ਨੇ ਸਾਨੂੰ ਬਣਾ ਕੇ ਪਿਆਇਆ ਠੰਡਾ ਠੰਡਾ ਸਕੈਚ ਵਾਲਾ ਠੰਡਾ ਪਾਣੀ। ਲਿਆਈ ਉਹਨਾਂ ਤੋਂ ਵੀ ਪਕੌੜਿਆਂ ਦੀਆਂ ਨੇਰੀਆਂ।
ਆਪਾਂ ਆਏ ਸੀਗੇ ਡੈਡੀ ਜੀ ਦੇ ਨਾਨਕਿਆਂ ਦੇ ਘਰ। ਇਹ ਸੀਗੇ ਸਾਡੇ ਡੈਡੀ ਜੀ ਦੇ ਨਾਨਕਿਆਂ ਦਾ ਘਰ ਤੇ ਗੱਗੀ ਮੋਟਰਸਾਈਕਲ ਲੈ ਆਈ। ਹੁਣ ਚੱਲਦੇ ਆਂ ਇੱਥੋਂ। ਪਹੁੰਚ ਗਏ ਆਂ ਬਾਬਾ ਬੁੱਢਾ ਸਾਹਿਬ ਤੇ ਇੱਥੋਂ ਲੱਗੇ ਆਂ ਮੁੜਨ ਬਾਬਾ ਬੁੱਢਾ ਸਾਹਿਬ ਦੇ ਗੇਟ ਨੂੰ। ਤੇ ਚੱਲਦੇ ਆਂ। ਜੀ, ਆਪਾਂ ਬਾਬਾ ਬੁੱਢਾ ਸਾਹਿਬ ਆ ਗਏ ਸੀਗੇ ਤੇ ਆਪਾਂ ਆਉਂਦੀ ਵਾਰ ਮੱਥਾ ਟੇਕਾਂਗੇ ਤੇ ਇੱਥੋਂ ਜਾਵਾਂਗੇ ਨਾਲ ਨਾਲ ਹੀ ਹੁਣ ਕਸੇਲ ਮੰਡੀ ਨੂੰ ਤੇ ਉੱਥੇ ਆਪ ਮਿਲਦੇ ਆਂ ਲਵ ਹੋਣਾਂ ਨੂੰ। ਚੱਲ ਆਪਣੀਆਂ ਗੱਡੀਆਂ ਕੋਲੇ ਆ ਚੁੱਕੇ ਆਂ ਤੇ ਮਿਲਦੇ ਆਂ ਆਪਾਂ ਆਪਣੇ ਬੰਦਿਆਂ ਨੂੰ।
ਆ ਆਪਣੀ ਖੜੀ 2702।
ਇੱਥੇ ਆ ਆ ਗਈ ਆਪਣੀ 27-2। ਇਹ ਹੈਗੀ ਆ ਵੀ ਆਪਣੇ ਯਾਰ ਦੋਸਤ ਦੀ ਗੱਡੀ ਆ। ਰੋਕ ਤੇ ਵੇਖੋ ਕਿਹੜਾ ਆ ਵਿੱਚ ਇਹਦੇ। ਤੇ ਇਹਦੇ ਵਿੱਚ ਫਾਈਨਲੀ ਕੋਈ ਨਹੀਂ ਹੈਗਾ। ਆਹ ਖੜੀ ਲਵ ਵਾਲੀ ਗੱਡੀ 9561।
ਇਹ ਫਿਰ ਇੱਕ ਅੱਡੇ ਤੇ ਹੀ ਹੁੰਦੇ ਸਾਰੇ।
ਤੇ ਇਹ ਵੀ ਵੇਖ ਵਿੱਚ ਹੈਗਾ।
ਹੈ ਨਹੀਂ।
ਇਹ ਚ ਵੀ ਹੈ ਨਹੀਂਗਾ ਕੋਈ ਵੀ।
ਮੈਂ ਦੱਸਦਾ ਕਿੱਥੇ।
ਆ ਬੈਠਾ ਜਸ਼ਨ ਲਵ। ਹਾਂ ਜੱਟਾ, ਕਿਵੇਂ ਆ? ਫਾਈਨਲੀ ਪਹੁੰਚ ਗਏ ਸਰ। ਹਾਂਜੀ, ਲੋ ਇੱਕ ਗੱਡੀਆਂ ਗੁੱਡੀਆਂ ਆ ਵੀ। ਮੁੰਡਿਆਂ ਨੂੰ ਲੱਗ ਗਈ ਭੁੱਖ ਤੇ ਹੁਣ ਖਾਂਦੇ ਆ ਇੱਥੋਂ ਬਰਗਰ। ਬਰਗਰ ਖਾਣ ਆਏ ਆ ਤੇ ਇੱਧਰ ਬੈਠ ਗਏ ਆ ਮੁੰਡੇ ਸੋਹਣੇ ਸੋਹਣੇ। ਗਗਨੀ ਬੈਠ ਗਿਆ, ਲਵ ਬੈਠ ਗਿਆ, ਕੋਕ ਕੂਕ ਲੈ ਲਿਆ ਵਾ ਤੇ ਹੁਣ ਖਾਂਦੇ ਆ ਬਰਗਰ। ਲਓ ਵੀ, ਬਰਗਰ ਬਣ ਕੇ ਰੈਡੀ ਆ ਤੇ ਲਵ ਕਰੂਗਾ ਟੇਸਟ। ਇੱਧਰ ਮੈਂ ਕਿੱਥੇ, ਦੱਸੋ ਵੀ।
ਜਿੱਦਣ ਭੈਣ ਉਹਨਾਂ ਕੋਲ ਗਏ ਆਪਾਂ, ਉਦੋਂ ਫਸਾ ਕੇ ਰੱਖਤਾ ਮੈਨੂੰ ਗੁਰੂਆ। ਮੈਂ ਤਾਂ ਪੀਕੂ ਜਿਹਾ ਜਿਹਾ ਸਾਦਾ ਕੀਤਾ ਹੀ ਨਹੀਂ।
ਲੜੋ ਲੜੋ, ਅਸੀਂ ਕੁਲਫੀਆਂ ਖਾਂਦੇ ਆ। ਕੁਲਫੀ ਤੋਂ ਲੜ ਰਹੇ ਪੂਰੇ ਮੁੰਡੇ।
ਬਈ ਦੁਬਈ ਵਾਲੇ ਚੱਲਣਗੇ ਵੇ ਆ, ਦੁਬਈ ਵਾਲੇ ਲੈਣੇ ਆ। ਵੇਲਾ ਆ, ਉਹ ਲੈਣੇ ਦੁਬਈ ਵਾਲੇ, ਰਿੰਗਾ ਲੈਣੇ ਤੇ ਦਰਮ ਲੈਣੇ, ਦਰਮ ਲੈ ਲੈਣੇ।
ਚੱਲ ਠੀਕ ਆ ਲਵ, ਓਕੇ ਬਾਏ।
ਉਹ ਲਿਆ ਦੇ।
ਦੁਬਈ ਵਾਲੇ ਰਿੰਗ। ਮਿੱਤਰੋ, ਹੁਣ ਚੱਲਦੇ ਆ ਦੂਜੀਆਂ ਗੱਡੀਆਂ ਕੋਲੇ ਤੇ ਮਿਲਦੇ ਆ। ਇਹਨੇ ਸਾਈਕਲ ਨੂੰ ਇਹ ਨਹੀਂ ਹੁੰਦਾ ਸਟਾਰਟ ਤੇ ਗਗਨੇ ਉਹਨਾਂ ਦਾ ਮੂੰਹ ਦੇਖੋ ਇੱਧਰੋਂ। ਗਗਨੇ ਜੀ ਹੁਣੀ ਭਜਾ ਭਜਾ ਜਾਂਦੇ ਨੇ। ਬਾਲ ਪਹੁੰਚ ਗਏ ਵਾਪਸੀ।
ਮੋਟਰਸਾਈਕਲ ਆਪਣਾ ਹੋ ਗਿਆ ਸਟਾਰਟ।
ਮੋਟਰਸਾਈਕਲ ਹੋ ਗਿਆ ਸੀ ਖਰਾਬ, ਤੇ ਸੈੱਟ ਸੁੱਟ ਕਰਕੇ ਤੇ ਤੁਰੇ ਹੀ ਆ ਬਸ ਅਜੇ ਆਪਣੀਆਂ ਗੱਡੀਆਂ ਦੇ ਕੋਲ। ਪਹਿਲਾਂ ਦੂਜੀਆਂ ਕੋਲੋਂ ਆਏ ਆ।
ਆਹ ਰਹੀ 9816।
ਆਹ ਖੜੀ ਆਪਣੀ 9816 ਤੇ ਇੱਕ ਚਲੇ ਗਈ ਅੰਦਰ ਤੇ ਉਹ ਖੜੀ ਆਪਣੀ ਦੂਜੀ ਕਾਰ ਆ ਖੜੀ ਚਾ। ਇੱਧਰ ਹੋ ਗਿਆ ਐਕਸੀਡੈਂਟ ਤੇ ਗੱਡੀ ਟੁੱਟ ਗਈ ਵਾਹਵਾ। ਬਾਈ ਜੀ ਦਾ ਚੱਲਦਾ ਕਾਰਡ ਤੇ ਆਪਣਾ ਡੰਡਾ ਦਿੱਤਾ ਚੱਕ, ਕਾਹਤੋਂ ਨਹੀਂ ਚੱਕਤਾ ਤੇ ਆਪਾਂ ਨਿਕਲ ਪਏ ਆ।
ਅਸੀਂ ਹਰੀਕੇ ਆ ਗਏ ਤੇ ਜਾਂਦੇ ਆ ਘਰੇ।
ਰੇਤਾ 'ਚ ਮੈਂ ਜਦੋਂ ਹੁੰਦਾ ਨਹੀਂ ਨਾ ਕੁਛ, ਪਾਣੀ ਨਹੀਂ ਖੜਦਾ। ਗਾੜੀ ਬਣੂਗੀ ਕਿਹੜੇ ਹਿਸਾਬ ਨਾਲ, ਦੱਸ।
ਘੁੰਮਦੇ ਘੁਮਾਉਂਦੇ ਫਾਈਨਲੀ ਹੁਣ ਮਖੂ ਵਾਪਸੀ ਆ ਗਏ ਆ। ਘਰ ਨੂੰ ਜਾਂਦੇ ਪਏ ਸੀ ਤੇ ਮਖੂ ਮਿਲ ਗਏ ਕਣੀ ਵਾਲੇ ਬਾਊ, ਉਹਨਾਂ ਕੋਲੇ ਵੀਰਾ ਜੀ ਰੁਕ ਗਏ ਤੇ ਫਿਰ ਇਹ ਤੋਂ ਬਾਅਦ ਚੱਲਦੇ ਆ ਘਰੇ। ਇੱਧਰ ਖੜੀ ਆਪਣੀ ਰਾਣੀ ਸੁੰਦਰਾ ਤੇ ਫਾਈਨਲੀ ਆਪਾਂ ਮਖੂ ਪਹੁੰਚ ਗਏ ਸੀ ਤੇ ਹੁਣ ਖਾਂਦੇ ਆਪਾਂ ਬਰਗਰ, ਭੁੱਖ ਲੱਗੀ ਪਈ। ਇੱਧਰ ਬਿੱਟੂ ਬਾਈ ਹੱਥ ਧੋਈ ਜਾਂਦੇ ਤੇ ਇੱਧਰ ਵੀਰ ਬਰਗਰ ਕਰੀ ਜਾਂਦਾ ਰੈਡੀ। ਬਰਗਰ ਆਪਣੇ ਬਣ ਕੇ ਹੋ ਗਏ ਰੈਡੀ ਤੇ ਬਿੱਟੂ ਬਾਈ ਖਾਈ ਜਾਂਦੇ ਤੇ ਮੈਂ ਤੇ ਗੱਗੀ ਖਾਵਾਂਗੇ। ਗੱਗੀ ਕਰੂਗਾ ਟੇਸਟ। ਕਿਹੜਾ? ਆਪਾਂ ਲਈਆਂ ਨਵਤਾਜ ਆਪਣੇ ਵਾਸਤੇ ਚੀਜ਼ੀਆਂ। ਬਾਈਕਾਂ ਆ ਗਏ ਤੇ ਹਨੇਰਾ ਹੋ ਗਿਆ ਆਪਣਾ ਕਾਫੀ। ਤੇ ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਤੇ ਆਪਾਂ ਆ ਗਏ ਸੀ ਫਾਈਨਲੀ ਘਰੇ ਤੇ ਹਨੇਰਾ ਹੋ ਗਿਆ ਸੀ ਕਾਫੀ। ਤੇ ਅੱਜ ਦਾ ਵਲੌਗ ਕਰਦੇ ਆਪਾਂ ਇੱਥੇ ਖਤਮ ਤੇ ਮਿਲਦੇ ਆ ਤੁਹਾਨੂੰ ਕਿਸੇ ਨਵੀਂ ਵੀਡੀਓ ਨਾਲ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ, ਕਰੋ ਭਰਾ ਦੀ ਸਪੋਰਟ। ਸੋ ਬਾਏ।